ਹੋਟਲਾਂ ਦੀ ਕੋਈ ਇਹੋ ਜਿਹੀ ਡਿਮਾਂਡ ਨਹੀਂ ਸੀ, ਜਿਹੜੇ 'ਚ ਸਾਰੇ ਠਹਿਰ ਰਹੇ ਸੀ, ਇਕੱਠੇ ਹੀ ਸੀ ਆਪਾਂ ਉੱਥੇ ਜੀ। ਉਹ ਜਿਹੜਾ ਹੋਟਲ ਸੀਗਾ ਉੱਥੇ ਇਹ ਸਾਰੇ ਜਣੇ ਇੱਕੋ 'ਚ ਸੀਗੇ ਤੇ ਇਕੱਠੇ ਹੀ ਬਹਿ ਕੇ ਰੋਟੀ ਖਾਂਦੇ ਸੀ ਸਾਰੇ ਸਾਡੇ। ਮੇਰੇ ਤਾਂ ਦੋ ਵਾਰੀ ਬੰਬੂ ਵੀ ਸਿਰ 'ਚ ਵੱਜ ਗਿਆ ਸੀ ਉੱਥੇ ਡਿੱਗ ਕੇ ਉੱਤੋਂ। ਸੋ ਕੋਸ਼ਿਸ਼ ਕੀ ਹੁੰਦੀ ਹੈ ਕਿ ਜਦੋਂ ਪੈਸਾ ਜ਼ਿਆਦਾ ਲੱਗਣ ਵਾਲਾ ਹੋਵੇ ਤਾਂ ਬਹੁਤ ਸਾਰੀਆਂ ਪਲੈਨਿੰਗਸ ਦੇ ਨਾਲ, ਬਹੁਤ ਸਾਰੀ ਕ੍ਰੀਏਟਿਵ ਚੀਜ਼ਾਂ ਨੂੰ ਬੈਟਰ ਕਰਕੇ ਤੁਸੀਂ ਉਸ ਪੈਸੇ ਨੂੰ ਬਚਾ ਲਓ। ਇਹ ਚੀਜ਼ ਜਦੋਂ ਆਪਾਂ ਕਰ ਲੈਂਦੇ ਆ ਤਾਂ ਜਿਹੜਾ ਪ੍ਰੋਡਿਊਸਰ ਦਾ ਲੋੜ ਤੋਂ ਜ਼ਿਆਦਾ ਪੈਸਾ ਲੱਗ ਰਿਹਾ ਹੁੰਦਾ ਹੈ, ਉਹਦੇ ਤੇ ਆਪਾਂ ਕੈਂਚੀ ਲਾ ਦਿੰਦੇ ਆ ਔਰ ਜੋ ਪੈਸਾ ਅੱਗੇ ਲੱਗਣਾ ਹੁੰਦਾ ਹੈ, ਸਿਰਫ ਓਨਾ ਕੁ ਪੈਸਾ ਰਹਿ ਜਾਂਦਾ ਔਰ ਉਹ ਪੈਸਾ ਅੱਜ ਦੀ ਡੇਟ 'ਚ ਪ੍ਰੋਡਿਊਸਰ ਸਹਿਨ ਕਰ ਸਕਦਾ। ਔਰ ਅਸੀਂ ਵੀ, ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿਣਾ ਹੈ ਕਿ ਜਿੰਨੀ ਰਿਕੁਆਇਰਮੈਂਟ ਸੀ ਅਸੀਂ ਪੂਰੀ ਕੀਤੀ ਹੈ, ਪਰ ਬਹੁਤ ਫਿਲਮਾਂ ਨੇ ਜਿਨ੍ਹਾਂ ਤੋਂ ਅਸੀਂ ਬਹੁਤ ਘੱਟ ਪੈਸਾ ਲਾ ਕੇ ਇੱਕ ਉਸ ਤੋਂ ਕਿਤੇ ਬੈਟਰ ਵੇ ਦੀ ਪ੍ਰੋਡਕਸ਼ਨ ਵੈਲਿਊ ਦਿੱਤੀ ਫਿਲਮ 'ਚ। ਇਹ ਤਾਂ ਤੁਹਾਨੂੰ ਸਾਗਾ ਦੱਸ ਸਕਦਾ, ਮੈਂ ਨਹੀਂ ਦੱਸ ਸਕਦਾ ਜਿਨ੍ਹਾਂ ਨੇ ਪੈਸੇ ਖਰਚੇ ਹੈ। ਦੇਖੋ, ਇਸ ਮਾਮਲੇ 'ਚ ਜਿਹਦੇ ਖਰਚੇ ਉਹਦੇ ਚਰਚੇ, ਸੋ ਉਹੀ ਕਰਨਗੇ ਚਰਚੇ। ਪਤਾ ਕੀ ਇਹ ਚੀਜ਼ ਦੱਸੀ ਦੀ ਨਹੀਂ, ਕਹਿਣ ਨੂੰ ਕੁਝ ਵੀ ਕਹਿ ਦਿਓ ਹਨਾ, ਨਾਲ ਕਮਾਈ ਦੱਸੋ ਕਦੇ ਵੀ। ਜਿਵੇਂ ਬੱਬੂ ਨੇ ਕਾਫੀ ਵਾਰੀ ਕਿਹਾ ਕਿ ਗੱਪਾਂ ਛੱਡਣ ਨੂੰ ਹੁਣ ਕਹਿ ਦਈਏ 200 ਕਰੋੜ ਹੋ ਗਿਆ ਐ। ਮੈਂ ਤਾਂ ਬੰਬੇ ਰਿਹਾ ਨਾ, ਇੱਕ ਫਿਲਮ ਹੁੰਦੀ ਸੀ ਹੇ ਬੇਬੀ, ਨਾਂ ਲੈ ਕੇ ਦੱਸ ਦਿੰਦਾ ਤੁਹਾਨੂੰ, ਆਹ ਵਾਲੀ ਬਾਅਦ ਵਾਲੀ ਨਹੀਂ, ਇੱਕ ਪਹਿਲਾਂ ਆਈ ਸੀ ਜਿਹੜੀ ਆਸਟ੍ਰੇਲੀਆ ਸ਼ੂਟ ਹੋਈ ਸੀ। ਉਹਦੇ ਨਾਲ 2 ਕੁ ਦਿਨ ਹੋਏ ਬੱਬੂ ਰਿਲੀਜ਼ ਹੋਈ ਨੂੰ ਤੇ ਚੱਕ ਕੇ ਉਹ ਲਾਤਾ 100 ਕਰੋੜ ਦੀ ਕਮਾਈ। ਉਦੋਂ ਬਹੁਤ ਸਾਜਿਦ ਦੀ, ਸਾਜਿਦ ਤੇ ਰੇਡ ਹੋ ਗਈ ਇਨਕਮ ਟੈਕਸ ਦੀ। ਉਹ ਆਂਦੇ ਜੀ ਦੱਸੋ ਪੈਸੇ ਕਿੱਥੇ, ਤੁਸੀਂ ਤਾਂ 100 ਕਰੋੜ ਕਮਾਏ। ਆਂਦਾ ਭਾਈ ਜੀ ਨੇ ਪੋਸਟਰ ਲਾਇਆ, ਉਹਨਾਂ ਤੋਂ ਲੈ ਲਓ, ਹੀਰੋਜ਼ ਵਾਲਿਆਂ ਤੋਂ, ਮੇਰੇ ਤਾਂ ਨਹੀਂ ਕਮਾਏ ਗਏ। ਸੋ ਇਹ ਕੀ ਹੁੰਦਾ ਨਾ, ਗੱਪਾਂ ਮਾਰੀ ਜਾਓ ਬੈਠੇ, ਇੰਨੇ ਹੋ ਗਏ, ਇੰਨੇ ਹੋ ਗਏ, ਕਿਹੜਾ ਕਿਸੇ ਨੇ ਪੁੱਛਣਾ। ਜੈਨੂਅਨਲੀ ਇਹ ਗੱਲਾਂ ਕਰਨ ਵਾਲੀਆਂ ਹੀ ਨਹੀਂ ਹੁੰਦੀਆਂ ਗੀਆਂ। ਮੈਂ ਅੱਜ ਅਸੀਂ ਕਹੀਏ ਇੰਨੇ ਕਮਾ ਗਏ, ਯਾਰ ਸਾਡਾ ਥੋੜੀ ਕੰਮ ਇਹ ਹੈ। ਇਹ ਤਾਂ ਜੇ ਤੁਸੀਂ ਵੇਖਣੀ ਹੋਈ ਵੇਖ ਲਓ, ਨਹੀਂ ਵੇਖਣੀ ਹੋਈ ਨਾ ਵੇਖੋ। ਸਾਡੇ ਨਾਲ ਤਾਂ ਇੱਕ ਗੱਲ ਹੈ ਕਿ ਅਸੀਂ ਤੁਹਾਡੇ ਸਾਹਮਣੇ ਇੱਕ ਚੀਜ਼ ਬਣਾ ਕੇ ਲਿਆਏ ਹਾਂ। ਜੇ ਬੱਬੂ ਸੁੱਚਾ ਨਹੀਂ ਲੱਗਿਆ, ਮਹਾਵੀਰ ਜੀ ਨੰਬਰਦਾਰ ਨਹੀਂ ਲੱਗੇ, ਮਗਨਾ ਜੀ ਮਾਸਟਰ ਨਹੀਂ ਲੱਗੇ, ਇਹ ਫੌਜੀ ਨਹੀਂ ਲੱਗੇ ਸੁਖਵਿੰਦਰ ਹਰੀ, ਤੇ ਤੋਤੀ ਤੁਹਾਨੂੰ ਪਤਾ ਹੀ ਹੈ ਜੁਗਤੀ ਨਹੀਂ ਲੱਗਿਆ, ਜਾਂ ਮੈਥੋਂ ਫਿਲਮ 'ਚ ਕੋਈ ਖੁਨਾਮੀ ਹੋਈ ਤਾਂ ਉਹਦਾ ਜਵਾਬ ਅਸੀਂ ਦੇ ਸਕਦੇ ਹਾਂ। ਕੋਈ ਕਮੀ ਰਹਿ ਗਈ ਹੋਵੇ ਜਾਂ ਇਹ ਚੀਜ਼ ਤੁਹਾਨੂੰ ਚੰਗੀ ਲੱਗੀ, ਉਹ ਤੁਹਾਡੇ ਨਾਲ ਖੁਸ਼ੀ ਸ਼ੇਅਰ ਕਰ ਸਕਦੇ ਹਾਂ। ਅਦਰਵਾਈਜ਼ ਬਾਕੀ ਗੱਲਾਂ ਤਾਂ ਗੱਪਾਂ ਹੁੰਦੀਆਂ, ਉਹ ਸਾਡਾ ਉਹਨਾਂ ਨਾਲ ਲੈਣਾ ਦੇਣਾ ਵੀ ਨਹੀਂ ਹੁੰਦਾ। ਐਵੇਂ ਬਿਨਾਂ ਵਜ੍ਹਾ ਤੋਂ ਛੱਡੀ ਜਾਓ ਤੇ ਛੱਡੀ ਜਾਓ ਭਾਈ।
ਨਹੀਂ, ਉਹ ਤਾਂ ਮੈਂ ਤੁਹਾਨੂੰ ਨਿੱਜੀ ਤੌਰ ਤੇ, ਆਪਾਂ ਸਾਰੇ ਲੋਕ ਇੱਥੋਂ ਲੋਕਲ ਆ ਵੀ, ਜੇ ਕਿਸੇ ਵੀ ਗੱਪ ਦਾ ਪਰਦਾ ਫਾਸ਼ ਕਰਨਾ, ਆਰਟੀਆਈ ਪਾ ਦਿਓ, ਆਪੇ ਸਾਰਾ ਕੁਝ ਨਿਕਲ ਆਉਣਾ। ਸੋ ਈਵਨ ਜੇ ਸਾਡੇ ਵਾਲੀ ਕੰਪਨੀ ਵੀ ਕੱਲ ਨੂੰ ਗੱਪ ਮਾਰੇ, ਅਸੀਂ ਕਹਿੰਦੇ ਵੀ ਜ਼ਰੂਰ ਪਾਇਓ ਤੇ ਤੁਹਾਡਾ ਹੱਕ ਵੀ ਬਣਦਾ।
ਇਨਕਮ ਟੈਕਸ ਵਾਲੇ ਬਣ ਕੇ ਹੀ ਫੋਨ ਕਰ ਦਿਓ ਜੇ, ਕਹਿੰਦੇ ਇਨਕਮ ਟੈਕਸ ਤੋਂ ਬੋਲ ਰਹੇ ਹਾਂ, ਵੇਖੋ ਜੇ ਨਾਲ ਦੀ ਨਾਲ ਦੱਸਦੇ। ਉਹਦਾ ਕਾਰਨ ਹੁੰਦਾ ਸ਼ੇਰਾ, ਕਾਰਨ ਇਹ ਹੈ ਕਿ ਤੁਸੀਂ ਗੁਰਮੁਖ ਸਿੰਘ ਬਣਾ ਦਿਓ ਕਿਸੇ ਨੂੰ ਤੇ ਉਹਨੇ ਕਿਹੋ ਜਿਹਾ ਵੀ ਬਿਹੇਵ ਕਰ ਰਿਹਾ, ਤੁਸੀਂ ਕਹੋਗੇ ਯਾਰ ਸਾਡਾ ਸੋਚਿਆ ਹੋਇਆ ਕਰੈਕਟਰ ਹੈ, ਇਹ ਤਾਂ ਐਂ ਹੀ ਕਰੂਗਾ, ਕੁਝ ਵੀ ਕਰੂਗਾ। ਫਿਕਸ਼ਨ ਦੇ ਵਿੱਚ ਇਹ ਆਸਾਨ ਹੁੰਦਾ, ਪਰ ਜਦੋਂ ਤੁਸੀਂ ਰੀਅਲਿਸਟਿਕ ਕਰੈਕਟਰ ਚੱਕਦੇ ਹੋ ਤਾਂ ਉਹਦੇ ਨਾਲ ਬਹੁਤ ਸਾਰੀਆਂ ਬੰਦਿਸ਼ਾਂ ਵੀ ਆ ਜਾਂਦੀਆਂ ਨੇ ਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੀ ਆ ਜਾਂਦੀਆਂ ਨੇ। ਯੈਸ, ਕਿ ਉਹਨੂੰ ਪ੍ਰੈਜ਼ੈਂਟ ਕਿਵੇਂ ਕਰਨਾ ਹੈ। ਤੁਸੀਂ ਇੱਕ ਉਹਦੇ 'ਚ ਸਾਰੇ ਪਰਸਪੈਕਟਿਵ ਫੜਨੇ ਵੀ ਜ਼ਰੂਰੀ ਹੁੰਦੇ ਆ, ਕਿਉਂਕਿ ਕਨਫਲਿਕਟ ਕਦੋਂ ਹੁੰਦਾ? ਜਦੋਂ ਬਲਵੀਰੋ ਆਪਦੀ ਜਗ੍ਹਾ ਸਹੀ ਹੋਵੇ, ਘੁੱਕਰ ਆਪਦੀ ਜਗ੍ਹਾ ਸਹੀ ਹੋਵੇ ਤੇ ਸੁੱਚਾ ਆਪਦੀ ਜਗ੍ਹਾ ਸਹੀ ਹੋਵੇ। ਉਹਨਾਂ ਸਾਰੇ ਕਰੈਕਟਰਾਂ ਨੂੰ ਉਹਨਾਂ ਦੇ ਮੁਤਾਬਕ ਜਸਟੀਫਾਈ ਕਰਨਾ ਤੇ ਉਹਨਾਂ ਨੂੰ ਇੱਕ ਕਨਕਲੂਜਨ ਤੇ ਲੈ ਕੇ ਆਉਣਾ, ਉਹ ਤੁਰਦੇ ਕਿਵੇਂ ਸੀ, ਉਹ ਬੈਠਦੇ ਕਿਵੇਂ ਸੀ, ਉਹ ਗੱਲ ਕਿਵੇਂ ਕਰਦੇ ਸੀ। ਮੈਂ ਤੁਹਾਨੂੰ ਦਾਅਵੇ ਨਾਲ ਆਹਨਾ ਹੈ, ਖੂਬਸੂਰਤ ਤੋਂ ਖੂਬਸੂਰਤ ਲੜਕੀ ਅੱਜ ਵਾਪਸ ਜ਼ਿੰਦਾ ਹੋ ਕੇ ਖੜੀ ਹੋ ਜੇ, ਕਹੇ ਮੈਂ ਸਾਹਿਬਾ ਹਾਂ, ਤੁਹਾਡੇ ਸਾਰਿਆਂ ਚੋਂ ਹਰ ਕੋਈ ਕਹੂਗਾ ਅੱਛਾ ਯਾਰ ਅਸੀਂ ਤਾਂ ਸੋਚਿਆ ਹੀ ਬੜੀ ਸੋਹਣੀ ਹੋਊਗੀ ਤੇ ਐਵੇਂ ਹੀ ਨਿਕਲੀ। ਪਰਸੈਪਸ਼ਨ ਜੋ ਹੁੰਦੀ ਹੈ ਨਾ, ਉਹ ਬੜੀ ਖਤਰਨਾਕ ਹੁੰਦੀ ਹੈ, ਉਹਦੇ ਤੇ ਨਿਭਣਾ। ਮੈਂ ਕਹੂੰਗਾ ਇਹ ਬਹੁਤ ਤਕੜੇ ਨੇ ਬੱਬੂ, ਘੁੱਕਰ ਜਾਂ ਬਲਵੀਰੋ ਜਾਂ ਇਹ ਸਾਰੇ ਕਰੈਕਟਰ, ਕਿ ਯਾਰ ਇਹ ਉਹ ਲੱਗ ਗਏ, ਤੁਸੀਂ ਕਿਸੇ ਤੇ ਕੁਐਸਚਨ ਨਹੀਂ ਕੀਤਾ ਹੁਣ ਤੱਕ, ਤੁਸੀਂ ਕਿਹਾ ਯਾਰ ਲੱਗਦਾ ਹੈ ਉਹ, ਇਹ ਬੜਾ, ਇਹ ਕੋਈ ਈਜ਼ੀ ਨਹੀਂਗਾ। ਦੁਨੀਆ ਦੇ ਵੱਡੇ ਵੱਡੇ ਐਕਟਰ ਆ, ਪਿੱਛੇ ਜੇ ਅਲੈਗਜ਼ੈਂਡਰ ਬਣੀ ਸੀ, ਲੋਕ ਹੱਸ ਪਏ ਸੀ, ਓਲੀਵਰ ਸਟੋਨ ਨੇ ਬਣਾਈ ਸੀ, ਦੁਨੀਆ ਦਾ ਸਭ ਤੋਂ ਵੱਡਾ ਡਾਇਰੈਕਟਰ ਸੀ, ਸਭ ਤੋਂ ਮਹਿੰਗੀ ਫਿਲਮ ਸੀ, ਲੋਕਾਂ ਆਂਹਦੇ ਆਹ ਕੀ ਬਣਾ ਕੇ ਲੈ ਆਏ ਹੋ। ਇਹ ਬਹੁਤ ਮੁਸ਼ਕਲ ਹੁੰਦਾ ਹੈ ਉਹਨਾਂ ਕਰੈਕਟਰਾਂ ਦੀ ਪਰਸੈਪਸ਼ਨਾਂ ਦੇ ਹਿਸਾਬ ਨਾਲ ਨਿਭ ਜਾਣਾ ਔਰ ਇਹ ਕਹਿ ਦੇਣਾ ਕਿ ਉਹ ਲੱਗ ਰਹੇ ਆ। ਜਿਸ ਦਿਨ ਉਹਨਾਂ ਨੇ, ਜਦੋਂ ਤੁਸੀਂ ਕੱਲ ਸਾਰਿਆਂ ਨੇ, ਬਾਕੀ ਲੋਕਾਂ ਨੇ ਕਹਿਤਾ ਸੀ ਨਾ ਕਿ ਬੱਬੂ ਸੁੱਚਾ ਹੀ ਲੱਗਿਆ, ਮੈਂ ਤਾਂ ਪਹਿਲਾਂ ਦਾ ਕਹਿ ਰਿਹਾ ਸੀ, ਪਰ ਜਦੋਂ ਤੁਸੀਂ ਸਾਰਿਆਂ ਨੇ ਕਹਿਤਾ ਤਾਂ ਮੈਂ ਕਿਹਾ thank God, ਆਪਣਾ ਕੰਮ ਪੂਰਾ ਹੋ ਗਿਆ। ਹੁਣ ਉਹ ਅਗਲੀਆਂ ਗੱਪਾਂ ਤਾਂ ਅਸੀਂ ਮਾਰਨੀਆਂ ਨਹੀਂ ਗੀਆਂ। ਸੋ ਇਹ ਸਾਡਾ ਕੰਮ ਪੂਰਾ ਹੋ ਗਿਆ ਸੀ ਭਾਈ। ਤੁਹਾਨੂੰ ਇਹ ਸੁੱਚਾ ਲੱਗ ਗਏ, ਜਗਜੀਤ ਘੁੱਕਰ ਲੱਗ ਗਿਆ, ਨੰਬਰਦਾਰ ਜੀ ਨੰਬਰਦਾਰ ਲੱਗ ਗਏ, ਹਨਾ, ਇਹ ਤੋਤੀ ਹਰੀ ਸਾਰੇ ਇਹ ਆਪਦੇ ਆਪਦੇ ਉਸ ਈਰਾ ਦੇ ਕਰੈਕਟਰ ਲੱਗ ਗਏ, ਕਾਸਟਿਊਮ ਉਸ ਈਰਾ ਦਾ ਹੋ ਗਿਆ, ਸੈੱਟ ਉਸ ਈਰਾ ਦਾ ਲੱਗ ਗਿਆ, ਸਾਰਾ ਕੁਝ। ਮਿਊਜ਼ਿਕ ਸਭ ਤੋਂ ਅਹਿਮ। ਇਹ ਬੜਾ ਸੌਖਾ ਹੁੰਦਾ ਹੈ ਕਿ ਯਾਰ ਆਹ ਮਿਊਜ਼ਿਕ ਹੈ, ਤੂਤਰੀਆਂ ਵਜਾਉਣੀਆਂ ਤਾਂ ਕੋਈ ਵੀ ਵਜਾ ਦੂਗਾ, ਲੇਕਿਨ ਉਹ ਮਿਊਜ਼ਿਕ ਉਦੋਂ ਦਾ ਲੱਗੇ, ਉਦੋਂ ਦਾ ਫਿਲਮ 'ਚ ਗੁੰਨਿਆ ਹੋਇਆ ਆਵੇ, ਇਹ ਈਜ਼ੀ ਨਹੀਂ ਹੁੰਦਾ ਗਾ।